ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਬਹੁਤ ਵੱਧ ਗਿਆ। ਪਹਿਲਾਂ ਗੱਲ ਆਪਾਂ ਇਸ ਤਾਪਮਾਨ ਦੀ ਕਰਦੇ ਹਾਂ, ਫਿਰ ਅੱਗੇ ਵਧਦੇ ਹਾਂ। ਸਮੁੱਚੇ ਉੱਤਰੀ ਭਾਰਤ ਦੇ ਵਿੱਚ ਗਰਮੀ ਆਪਣਾ ਬਹੁਤ ਰੰਗ ਵਿਖਾ ਰਹੀ ਹੈ। ਮੌਸਮ ਵਿਭਾਗ ਕਹਿੰਦਾ ਕਿ ਹੋ ਸਕਦਾ ਹੈ ਕਿ ਆਉਂਦੇ ਕੱਲ੍ਹ ਜਾਂ ਪਰਸੋਂ ਤੋਂ ਥੋੜ੍ਹੀ ਬਹੁਤ ਹਵਾ 'ਚ ਤਬਦੀਲੀ ਆਵੇ, ਰੰਗ ਬਦਲੇ ਮੌਸਮ, ਕਣੀਆਂ ਡਿੱਗਣ, ਹਨੇਰੀ ਝੱਖੜ ਵੀ ਆ ਸਕਦਾ, ਫਿਰ ਸ਼ਾਇਦ ਥੋੜ੍ਹੀ ਰਾਹਤ ਮਿਲੇ। ਫਿਲਹਾਲ ਤਾਂ ਰਾਹਤ ਨਹੀਂ। ਹਾਂ, ਬਿਜਲੀ ਦੀ ਖਪਤ ਦੇ ਵਿੱਚ ਥੋੜ੍ਹੀ ਜਿਹੀ ਰਾਹਤ ਪੰਜਾਬ ਨੂੰ ਮਿਲੀ ਹੈ ਕੱਲ੍ਹ ਦੇ ਮੁਕਾਬਲੇ ਅੱਜ। ਸੋ ਪੰਜਾਬ 'ਚ ਅੱਠ ਜ਼ਿਲ੍ਹਿਆਂ 'ਚ ਲੂ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਜੀ। ਤਾਪਮਾਨ ਛਿਆਲੀ ਡਿਗਰੀ ਦੇ ਪਾਰ ਹੈ। ਆਉਂਦੇ ਕੱਲ੍ਹ ਤੋਂ ਮੀਂਹ, ਹਨੇਰੀ, ਝੱਖੜ, ਤੂਫਾਨ ਇਹਦੀ ਸੰਭਾਵਨਾ ਹੈਗੀ ਆ। ਬਿਜਲੀ ਦੀ ਖਪਤ ਲਗਾਤਾਰ ਵੱਧ ਰਹੀ ਆ, ਪਰ ਜਿੰਨੀ ਬੁੱਧਵਾਰ ਲੱਗੀ ਉਨੀ ਵੀਰਵਾਰ ਨਹੀਂ ਲੱਗੀ, ਇਹ ਥੋੜ੍ਹਾ ਜਿਹਾ ਬਚਾਅ ਹੈ। ਤੇ ਸ਼ੁੱਕਰਵਾਰ ਵੀ ਔਸਤਨ ਸੋਲਾਂ ਹਜ਼ਾਰ ਮੈਗਾਵਾਟ ਤੇ ਗੇੜ 'ਚ ਰਹੀ ਆ, ਤੇ ਪਰ ਸੋਲਾਂ ਹਜ਼ਾਰ ਨੌ ਸੌ ਮੈਗਾਵਾਟ ਤੋਂ ਉੱਪਰ ਜੇ ਮੰਗ ਚੱਲ ਗਈ ਫਿਰ ਹੱਥ ਖੜ੍ਹੇ ਆ ਪਾਵਰਕਾਮ ਦੇ, ਤੇ ਸੋਲਾਂ ਹਜ਼ਾਰ ਅੱਠ ਸੌ ਤੱਕ ਜਾ ਚੁੱਕੀ ਹੈ। ਔਰ ਇਸ ਪੀਰੀਅਡ ਦੇ ਦਰਮਿਆਨ ਅਣ ਐਲਾਨੇ ਕੱਟ ਥੋੜ੍ਹੇ ਬਹੁਤ ਲੱਗਣੇ ਸ਼ੁਰੂ ਹੋਏ ਨੇ, ਜਿਵੇਂ ਕਈ ਥਾਵਾਂ 'ਤੇ ਰਾਤ ਨੂੰ ਬਿਜਲੀ ਬੰਦ ਰੱਖੀ ਗਈ, ਫਿਰ ਆ ਗਈ, ਕਈ ਥਾਵਾਂ 'ਤੇ ਦਿਨੇ ਕੱਟ ਲੱਗਣ ਲੱਗ ਗਏ, ਉਹ ਐਲਾਨੇ ਹੋਏ ਨਹੀਂ। ਤੇ ਜੇਕਰ ਇਹ ਸਥਿਤੀ ਹੋਰ ਦੋ ਤਿੰਨ ਦਿਨ ਇੱਦਾਂ ਹੀ ਖਿੱਚ ਗਈ, ਇਹ ਮੌਸਮ 'ਚ ਤਬਦੀਲੀ ਨਾ ਆਈ ਥੋੜ੍ਹੀ ਬਹੁਤ ਵੀ, ਤਾਂ ਫਿਰ ਕੱਟ ਲੱਗਣੇ ਸ਼ੁਰੂ ਹੋ ਜਾਣਗੇ। ਚਲੋ ਮੈਂ ਤੁਹਾਡੇ ਨਾਲ ਸਾਂਝ ਪਾ ਦੇਣਾ ਕਿ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਕਹਿੰਦੇ ਬੇਸ਼ੱਕ ਜ਼ੀਰੋ ਪੁਆਇੰਟ ਇੱਕ ਡਿਗਰੀ ਤਾਪਮਾਨ 'ਚ ਨਮੀ ਮਹਿਸੂਸ ਕੀਤੀ ਗਈ, ਪਰ ਔਸਤਨ ਤਾਪਮਾਨ ਜਿਹੜਾ ਇਹਨਾਂ ਦਿਨਾਂ 'ਚ ਰਹਿਣਾ ਚਾਹੀਦਾ ਉਹਦੇ ਨਾਲੋਂ ਪੰਜ ਡਿਗਰੀ ਅਜੇ ਵੀ ਜ਼ਿਆਦਾ। ਇਸ ਦਾ ਨਤੀਜਾ ਕਿ ਬਠਿੰਡਾ ਅਜੇ ਵੀ ਸਭ ਤੋਂ ਗਰਮ ਥਾਵਾਂ 'ਚੋਂ ਇੱਕ ਹੈ, ਛਿਆਲੀ ਪੁਆਇੰਟ ਅੱਠ ਡਿਗਰੀ ਤਾਪਮਾਨ ਉੱਥੇ ਦਰਜ ਕੀਤਾ ਗਿਆ, ਜਦੋਂ ਕਿ ਗੰਗਾ ਨਗਰ, ਹਿਸਾਰ, ਸਿਰਸਾ ਵੀ ਸੰਤਾਲੀ ਡਿਗਰੀ ਦੇ ਗੇੜ 'ਚ ਨੇ, ਅਠਤਾਲੀ ਡਿਗਰੀ ਤੱਕ ਅੱਪੜਨ ਦੀ ਸੰਭਾਵਨਾ ਬਣੀ ਹੋਈ ਹੈ। ਗਰਮੀ ਦੇ ਕਾਰਨ ਬਿਜਲੀ ਦੀ ਖਪਤ 'ਚ ਕਹਿੰਦੇ ਤੇਜ਼ੀ ਨਾਲ ਵਾਧਾ ਹੋਇਆ। ਬੁੱਧਵਾਰ ਨੂੰ ਸੋਲਾਂ ਹਜ਼ਾਰ ਅੱਠ ਸੌ ਛੱਤੀ ਮੈਗਾਵਾਟ ਦੀ ਮੰਗ ਰਹੀ, ਜਦੋਂ ਕਿ ਸੋਲਾਂ ਹਜ਼ਾਰ ਨੌ ਸੌ ਮੈਗਾਵਾਟ ਤੱਕ ਹੈ। ਇਸੇ ਲਈ ਫਿਰ ਅਣਐਲਾਨੇ ਕੱਟ ਲੱਗ ਰਹੇ ਨੇ। ਤੇ ਕਹਿੰਦੇ ਜੀ ਵੀਰਵਾਰ ਨੂੰ ਇਹ ਖਪਤ ਸੋਲਾਂ ਹਜ਼ਾਰ ਤਿੰਨ ਸੌ ਮੈਗਾਵਾਟ ਤੇ ਰਹੀ ਤੇ ਅੱਜ ਵੀ ਸੋਲਾਂ ਹਜ਼ਾਰ ਤੋਂ ਉੱਪਰ ਮੰਨੀ ਜਾ ਰਹੀ ਹੈ। ਕਈ ਜਗ੍ਹਾ ਤੇ ਬਿਜਲੀ ਦੀ ਕਟੌਤੀ ਦੀਆਂ ਫਿਰ ਖਬਰਾਂ ਆਉਣ ਲੱਗ ਪਈਆਂ। ਬਿਜਲੀ ਵਿਭਾਗ ਦਾ ਕਹਿਣਾ ਕਿ ਅਸੀਂ ਸੋਲਾਂ ਹਜ਼ਾਰ ਨੌ ਸੌ ਤੱਕ, ਸਤਾਰਾਂ ਹਜ਼ਾਰ ਮੈਗਾਵਾਟ ਤੱਕ ਜਾ ਸਕਦੇ ਹਾਂ, ਇਹ ਤੋਂ ਵੱਧ ਦੀ ਸੰਭਾਵਨਾ ਨਹੀਂ ਹੈ। ਤੇ ਅੱਠ ਜ਼ਿਲ੍ਹਿਆਂ ਦੇ ਵਿੱਚ ਕਹਿੰਦੇ ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕੀਤਾ ਜੀ। ਗਰਮੀ ਦੇ ਕਾਰਨ ਮਤਲਬ ਕਿ ਬਚਣ ਦੀ ਲੋੜ ਹੈ ਕਹਿੰਦੇ, ਚਾਹੇ ਉਹ ਸ਼੍ਰੀ ਮੁਕਤਸਰ ਸਾਹਿਬ ਹੋਵੇ, ਫਰੀਦਕੋਟ ਹੋਵੇ, ਫਾਜ਼ਿਲਕਾ ਹੋਵੇ, ਬਠਿੰਡਾ, ਅੰਮ੍ਰਿਤਸਰ, ਤਰਨਤਾਰਨ, ਮਾਨਸਾ, ਫਿਰੋਜ਼ਪੁਰ, ਹੈ ਨਾ, ਇੱਥੇ ਸਾਰਿਆਂ 'ਚ। ਤੇ ਇਸੇ ਤਰ੍ਹਾਂ ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਮੋਹਾਲੀ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਥਾਵਾਂ ਦੇ ਉੱਤੇ ਵੀ ਹੀਟ ਵੇਵ ਚੱਲਣੀ ਹੈ, ਗਰਮ ਹਵਾਵਾਂ ਚੱਲਣੀਆਂ ਨੇ, ਲੂ ਚੱਲਣੀ ਹੈ ਮਤਲਬ। ਸੋ ਇਸ ਤੋਂ ਇਲਾਵਾ ਪਹਾੜਾਂ ਨਾਲ ਲੱਗਦੇ ਖੇਤਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਮੋਗਾ, ਸੰਗਰੂਰ, ਰੋਪੜ ਅਤੇ ਪਟਿਆਲਾ 'ਚ ਵੀ ਕਹਿੰਦੇ ਹੈ ਨਾ, ਇਸ ਖੇਤਰਾਂ 'ਚ ਵੀ ਲੂ ਤਾਂ ਚੱਲਣੀ ਹੀ ਚੱਲਣੀ ਹੈ, ਕਹਿੰਦੇ ਤੋਂ ਬਚ ਨਹੀਂ ਸਕਦੇ ਤੁਸੀਂ। ਸੋ ਸਾਰੇ ਜ਼ਿਲ੍ਹਿਆਂ 'ਚ ਤਾਪਮਾਨ ਚਾਲੀ ਡਿਗਰੀ ਤੋਂ ਪਾਰ ਹੈ, ਬਿਆਲੀ ਤਰਤਾਲੀ ਡਿਗਰੀ ਰਹਿ ਰਿਹਾ ਤੇ ਬਠਿੰਡਾ ਸਭ ਤੋਂ ਵੱਧ ਜਿੱਥੇ ਛਿਆਲੀ ਡਿਗਰੀ ਤੇ ਪਾਰ ਹੈ। ਸੋ ਮੌਸਮ ਵਿਭਾਗ ਦਾ ਕਹਿਣਾ ਚੌਦਾਂ ਤੇ ਪੰਦਰਾਂ ਜੂਨ ਨੂੰ ਕਹਿੰਦੇ ਕੁਝ ਥਾਵਾਂ ਤੇ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ ਤੇ ਅਠਾਰਾਂ ਤਰੀਕ ਤੱਕ ਵੱਖ-ਵੱਖ ਥਾਵਾਂ ਦੇ ਉੱਤੇ ਗੜੇ ਮਤਲਬ ਉਹਦੇ ਨਾਲ ਗਰਜ ਨਾਲ ਮੀਂਹ ਵੀ ਪੈ ਸਕਦਾ ਥੋੜ੍ਹਾ ਬਹੁਤ ਤੇ ਬਿਜਲੀ ਡਿੱਗਣ, ਤੇਜ਼ ਹਵਾਵਾਂ ਦੀ ਵੀ ਸੰਭਾਵਨਾ। ਤੇ ਇਸ ਲਈ ਕਹਿੰਦੇ ਕਿ ਆਉਂਦੇ ਦਿਨਾਂ ਦੇ ਵਿੱਚ ਮੌਸਮ 'ਚ ਤਬਦੀਲੀ ਹੋ ਸਕਦੀ ਹੈ, ਫਿਲਹਾਲ ਗਰਮੀ ਬਣੀ ਰਹਿਣੀ।